ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਮੁਹੱਲੇ ਦੀ ਸਤਾਰਾਂ ਸਾਲਾ ਲੜਕੀ ਹਰਪ੍ਰੀਤ ਕੌਰ B C A ਦੀ ਪੜ੍ਹਾਈ ਕਰਦੀ ਸੀ, ਇੱਕ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਈ। ਉਚਾਈ ਤੋਂ ਡਿੱਗਣ ਤੋਂ ਬਾਅਦ ਕਈ ਹਸਪਤਾਲਾਂ ਦੇ ਵਿੱਚ ਇਲਾਜ ਤਾਂ ਚੱਲਿਆ, ਪਰ ਵੀਹ ਅਪ੍ਰੈਲ ਨੂੰ P G I M E R Chandigarh ਦੇ ਵਿੱਚ ਉਸ ਨੂੰ ਦਿਮਾਗੀ ਤੌਰ ਤੇ ਮ੍ਰਿਤ ਐਲਾਨ ਦਿੱਤਾ ਗਿਆ, ਬ੍ਰੇਨ ਡੈਡ ਐਲਾਨਿਆ ਗਿਆ। ਘਰ ਦੇ ਵਿੱਚ ਸੋਗ ਸੀ। ਇਸ ਦਰਮਿਆਨ ਪਿਤਾ ਸੁਰਿੰਦਰ ਸਿੰਘ ਨੇ ਅਜਿਹਾ ਫੈਸਲਾ ਲਿਆ ਜਿਸ ਨੇ ਹਜ਼ਾਰਾਂ ਨਹੀਂ ਲੱਖਾਂ ਕਰੋੜਾਂ ਦਿਲਾਂ ਨੂੰ ਛੂਹ ਲਿਆ ਹੈ। ਪਿਤਾ ਨੇ ਆਪਣੀ ਧੀ ਦੇ ਸਾਰੇ ਅੰਗ ਦਾਨ ਕਰਨ ਦਾ ਫੈਸਲਾ ਲਿਆ ਤਾਂ ਜੋ ਦੂਜਿਆਂ ਨੂੰ ਜੀਵਨ ਦਾਨ ਮਿਲ ਸਕੇ। ਹਰਪ੍ਰੀਤ ਦੇ ਆਖਰੀ ਸਾਹ ਨੇ ਤਿੰਨ ਜ਼ਿੰਦਗੀਆਂ ਦੇ ਵਿੱਚ ਨਵੀਂ ਸਵੇਰ ਲਿਆਂਦੀ ਹੈ। ਹਰਪ੍ਰੀਤ ਦਾ ਜਿਗਰ ਮੋਹਾਲੀ ਦੇ ਇਕਵੰਜਾ ਸਾਲਾ ਵਿਅਕਤੀ ਨੂੰ ਟ੍ਰਾਂਸਪਲਾਂਟ ਕੀਤਾ ਗਿਆ ਹੈ। ਗੁਰਦਾ ਤੇ ਪੈਨਕ੍ਰੀਆਸ ਸੋਲਨ ਦੀ ਇੱਕ ਪੱਚੀ ਸਾਲ ਦੀ ਨੌਜਵਾਨ ਲੜਕੀ ਨੂੰ ਦਿੱਤਾ ਗਿਆ ਹੈ, ਜਦਕਿ ਦੂਸਰਾ ਗੁਰਦਾ ਚੰਡੀਗੜ੍ਹ ਦੇ ਛੱਤੀ ਸਾਲ ਦੇ ਨੌਜਵਾਨ ਨੂੰ ਟ੍ਰਾਂਸਪਲਾਂਟ ਕੀਤਾ ਗਿਆ, ਜੋ ਲੰਬੇ ਸਮੇਂ ਤੋਂ ਡਾਇਲਸਿਸ ਤੇ ਨਿਰਭਰ ਸੀ। ਸੋ ਹਰਪ੍ਰੀਤ ਕੌਰ ਸਣੇ ਉਸਦੇ ਪਿਤਾ ਸੁਰਿੰਦਰ ਸਿੰਘ ਨੂੰ ਸਲਾਮ ਤਾਂ ਜ਼ਰੂਰ ਕਰਨਾ।